ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਠੂਠੀ ਦੀ ਦਾਲ। ਬਰਸਾਤ ਦੇ ਮੌਸਮ ਵਿੱਚ ਮੂੰਗੀ ਮਸਰਾਂ ਦੀ ਦਾਲ, ਸੁੰਢ ਦੀ ਦਾਲ, ਠੂਠੀ ਦੀ ਦਾਲ ਜਿਹੜੀ ਕਦੀ-ਕਦੀ ਬਣਾ ਕੇ ਜ਼ਰੂਰ ਖਾਣੀ ਚਾਹੀਦੀ ਆ। ਖੂਨ ਪਾਣੀ ਆਪਣਾ ਜਿਹੜਾ ਇੱਕ ਹੋਇਆ ਹੁੰਦਾ ਆ, ਤੇ ਇਸ ਕਰਕੇ ਜਿਹੜੀ ਇਹ ਦਾਲ ਠੂਠੀ ਦੀ ਹੈ ਨਾ, ਆਪਾਂ ਨੂੰ ਬਹੁਤ ਹੀ ਫਾਇਦਾ ਕਰਦੀ ਆ। ਵੀਡੀਓ ਨੂੰ ਸਕਿੱਪ ਨਾ ਕਰਿਓ, ਐਂਡ ਤੱਕ ਦੇਖਿਓ। ਬਣਾਉਣ ਦਾ ਤਰੀਕਾ ਇਹਦਾ ਬਹੁਤ ਆਸਾਨ ਵਾ ਤੇ ਸਿਹਤ ਵਾਸਤੇ ਆਪਣੇ ਬਹੁਤ ਹੀ ਵਧੀਆ ਹੁੰਦੀ ਹੈ, ਇੱਕ ਦਵਾਈ ਹੁੰਦੀ ਹੈ ਇਹ। ਠੀਕ ਆ ਜੀ, ਬੜੇ ਆਸਾਨ ਜਿਹੇ ਤਰੀਕੇ ਦੇ ਨਾਲ ਬਣ ਜਾਂਦੀ ਹੈ, ਬੜੀ ਛੇਤੀ ਬਣ ਜਾਂਦੀ ਆ। ਤੇ ਚਲੋ ਸ਼ੁਰੂ ਕਰਦੇ ਹਾਂ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਉਣਾ। ਜ਼ਿਆਦਾ ਸਮਾਨ ਦੀ ਵੀ ਨਹੀਂ ਇਹਦੇ ਲਈ ਲੋੜ ਪੈਂਦੀ ਆਪਾਂ ਨੂੰ। ਤੇ ਇਹਦੇ ਵਾਸਤੇ ਦੇਖੋ, ਆਪਾਂ ਜਿਹੜੀ ਇੱਕ ਠੂਠੀ ਲਈ ਆ, ਵੱਡੀ ਆ, ਪਾਣੀ 'ਚ ਭੇਂਤੀ ਸੀ ਮੈਂ ਧੋ ਕੇ। ਤੇ ਇੱਕ ਲਿਆ ਆਪਾਂ ਟਮਾਟਰ ਵੱਡੇ ਸਾਈਜ਼ ਦਾ, ਠੀਕ ਆ ਜੀ। ਜਿੰਨੀਆਂ ਕੁ ਮਿਰਚਾਂ ਪਾਉਣੀਆਂ ਪੰਜ ਛੇ ਉਹ ਪਾ ਲਈਆਂ ਆਪਾਂ, ਤੇ ਪਿਆਜ਼ ਪਾ ਲਿਆ ਤਿੰਨ ਚਾਰ, ਤੇ ਛਿੱਲ ਕੇ ਆਪਾਂ ਪਾਣੀ 'ਚ ਪਾਤੇ ਸੀਗੇ ਸਾਰੀਆਂ ਚੀਜ਼ਾਂ। ਤੇ ਬਹੁਤ ਸੌਖੀ ਆ ਬਣਾਉਣੀ। ਤੇ ਪਿਆਜ਼ ਜਿਹੜੇ ਆਪਾਂ ਪਹਿਲਾਂ ਕੱਟ ਕੇ ਇਹਨਾਂ ਨੂੰ ਚੌਪ ਕਰ ਲੈਂਦੇ ਆ, ਰਫਲੀ ਜਿਹਾ ਕੱਟ ਲੈਂਦੇ ਆ ਇੱਦਾਂ, ਤੇ ਚੌਪਰ ਦੇ ਵਿੱਚ ਇਹਨਾਂ ਨੂੰ ਆਪਾਂ ਚੌਪ ਕਰ ਲੈਂਦੇ। ਜ਼ਿਆਦਾ ਲਿਕੁਇਡ ਜਿਹਾ ਵੀ ਨਹੀਂ ਇਹ ਬਣਾਉਣੇ ਹੈਗੇ, ਤੇ ਇਦਾਂ ਦੀ ਜਿਹੜੀ ਇਹ ਤਰੀ ਵਧੀਆ ਲੱਗਦੀ ਇਹਦੀ ਦਾਲ ਜਿਹੜੀ ਬਣ ਕੇ ਨਾ ਇਦਾਂ ਦੀ ਵਧੀਆ ਲੱਗਦੀ ਆ। ਤੇ ਇਸ ਕਰਕੇ ਇਹਨਾਂ ਨੂੰ ਆਪਾਂ ਚੌਪ ਕਰਨਾ ਹੈ, ਜ਼ਿਆਦਾ ਨਹੀਂ ਪਾਣੀ ਜਿਹਾ ਇਹਨਾਂ ਦਾ ਬਣਾਉਣਾ ਹੈਗਾ। ਠੀਕ ਆ ਜੀ, ਸਾਰੇ ਪਿਆਜ਼ ਇੱਦਾਂ ਆਪਾਂ ਕੱਟ ਕੇ ਪਾ ਲਏ ਆ ਤੇ ਇਹਨਾਂ ਨੂੰ ਕਰ ਲੈਂਦੇ ਚੌਪ। ਤੇ ਜਿਹਦੇ ਵਿੱਚ ਤੜਕਾ ਲਾਣਾ, ਤੇਲ ਬਿਲਕੁਲ ਥੋੜਾ ਪਾਉਣਾ, ਕਿਉਂਕਿ ਠੂਠੀ ਵਿੱਚ ਬਹੁਤ ਤੇਲ ਹੁੰਦਾ ਆ। ਠੀਕ ਆ ਜੀ, ਤੇਲ ਗਰਮ ਹੋਇਆ, ਉਹਦੇ ਵਿੱਚ ਆਪਾਂ ਚਮਚਾ ਇੱਕ ਜੀਰੇ ਦਾ ਪਾ ਦਿੱਤਾ ਆ। ਜੀਰਾ ਪੱਕਿਆ ਤੇ ਆਪਾਂ ਜਿਹੜੇ ਪਿਆਜ਼ ਚੌਪ ਕੀਤੇ ਸੀ ਉਹ ਪਾ ਦੇਣੇ ਆ। ਬਹੁਤ ਸੌਖਾ ਸੌਖੀ ਬਣਾਉਣੀ ਤੇ ਥੋੜੇ ਜਿਹੇ ਸਮਾਨ ਨਾਲ ਬਣ ਜਾਂਦੀ ਆ, ਕੋਈ ਜ਼ਿਆਦਾ ਸਮਾਨ ਵੀ ਨਹੀਂ ਚਾਹੀਦਾ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਠੀਕ ਆ ਜੀ, ਤੇ ਬੜੀ ਸਵਾਦ ਇਹ ਬਣਦੀ ਆ ਤੇ ਆਪਣੀ ਸਿਹਤ ਲਈ ਬਹੁਤ ਫਾਇਦੇਮੰਦ ਹੈ। ਤੇ ਪਿਆਜ਼ ਨੂੰ ਆਪਾਂ ਪਕਾ ਲੈਂਦੇ ਆ ਜੀ। ਦੇਖੋ ਪਿਆਜ਼ ਆਪਣਾ ਐਨ ਲਾਲ ਹੋ ਗਿਆ ਆ। ਤੇ ਹੁਣ ਇਹਦੇ ਵਿੱਚ ਆਪਾਂ ਟਮਾਟਰ ਤੇ ਮਿਰਚ ਉਹ ਵੀ ਪੀਸ ਲਈ ਸੀ, ਚੌਪ ਕਰ ਲਏ ਸੀ ਉਹ ਵੀ, ਤੇ ਇਹ ਵੀ ਪਾ ਕੇ ਤੇ ਇਹਨੂੰ ਵੀ ਆਪਾਂ ਪਕਾ ਲੈਣਾ। ਵਿੱਚੇ ਆਪਾਂ ਪਾ ਲੈਣਾ ਅਦਰਕ ਲਸਣ ਦਾ ਪੇਸਟ ਥੋੜਾ ਜਿਹਾ। ਤੇ ਬਰਸਾਤ ਦੇ ਮੌਸਮ ਦੇ ਵਿੱਚ ਆਪਾਂ ਨੂੰ ਪਤਾ ਖੂਨ ਪਾਣੀ ਇੱਕ ਹੋਇਆ ਹੁੰਦਾ ਆ, ਮੀਂਹ ਪੈਂਦੇ ਹੁੰਦੇ ਆ ਤੇ ਕੱਚਾ ਕੱਚਾ ਜਿਹਾ ਮੌਸਮ ਹੋਇਆ ਹੁੰਦਾ ਆ। ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਜ਼ਰੂਰ ਇਹ ਜਿਹੜੀ ਆ ਦਾਲ ਇੱਕ ਵਾਰੀ ਦਾਲ ਕਹਿ ਲਓ, ਸਬਜ਼ੀ ਕਹਿ ਲਓ, ਤੇ ਬਣਾ ਕੇ ਖਾਣੀ ਚਾਹੀਦੀ ਆ। ਅਦਰਕ ਲਸਣ ਵੀ ਆਪਾਂ ਪਾ ਦਿੱਤਾ ਸੀ, ਉਹ ਪੱਕੀ ਜਾਂਦਾ ਉਧਰ ਆਪਣਾ ਤੜਕਾ। ਜਿਹੜੀ ਠੂਠੀ ਆਪਾਂ ਪਾਣੀ 'ਚ ਭੇਂਤੀ ਸੀਗੀ, ਇਹਨੂੰ ਆਪਾਂ ਕੱਦੂਕਸ ਕਰ ਲੈਣਾ। ਠੀਕ ਆ ਜੀ, ਜੇ ਆਪਾਂ ਇਹਨੂੰ ਚੌਪ ਕਰਾਂਗੇ ਤਾਂ ਇਹਦੇ ਟੁਕੜੇ ਮੋਟੇ-ਮੋਟੇ ਰਹਿ ਜਾਣੇ ਆ, ਇਸ ਕਰਕੇ ਪਾਣੀ 'ਚ ਭੇਂ ਕੇ ਨਰਮ ਹੋ ਜਾਂਦੀ ਆ ਤੇ ਕੱਦੂਕਸ ਜਿਹੜੀ ਆਰਾਮ ਨਾਲ ਹੋ ਜਾਂਦੀ ਹੈ। ਦੇਖੋ ਆਪਣਾ ਤੜਕਾ ਜਿਹੜਾ ਆ ਪੱਕ ਗਿਆ ਆ, ਉਹ ਟਮਾਟਰ ਪਿਆਜ਼ ਵੀ ਪੱਕ ਗਿਆ। ਪਾਣੀ ਮੈਂ ਗਰਮ ਰੱਖਿਆ ਆ। ਕੋਈ ਵੀ ਦਾਲ ਸਬਜ਼ੀ ਬਣਾਉਣੀ, ਦਾਲ ਬਣਾਉਣੀ ਨਾ, ਮੈਂ ਪਾਣੀ ਗਰਮ ਕਰਕੇ ਪਾਉਣੀ ਹੁੰਦੀ। ਇਹ ਕੜੀ ਪੱਤਾ ਆਪਾਂ ਦਸ ਪੰਦਰਾਂ ਪੱਤੇ ਜਿਹੜੇ ਧੋ ਕੇ ਕੱਟ ਕੇ ਉਹ ਪਾ ਦਿੱਤੇ ਆ। ਬਹੁਤ ਇਹਦੀ ਵਧੀਆ ਮਹਿਕ ਆਉਂਦੀ ਆ ਤੇ ਆਪਣੇ weight loss ਵਾਸਤੇ ਵੀ ਇਹ ਫਾਇਦਾ ਕਰਦੇ ਆ। ਹਰ ਦਾਲ ਸਬਜ਼ੀ ਵਿੱਚ ਇਹਨਾਂ ਨੂੰ ਪਾਇਆ ਕਰੋ ਅਗਰ ਹੈਗੇ ਆ ਤਾਂ, ਠੀਕ ਆ ਜੀ। ਇਹ ਹਲਦੀ, ਕਸੂਰੀ ਮੇਥੀ, ਨਮਕ ਤੇ ਗਰਮ ਮਸਾਲਾ, ਤੇ ਇਹ ਆਪਾਂ ਮਸਾਲੇ ਦੇਖੋ ਬੇਸਿਕ ਜਿਹੇ ਪਾਏ, ਕੋਈ ਜ਼ਿਆਦਾ ਮਸਾਲੇ ਨਹੀਂ ਪਾਏ। ਅੱਧਾ ਕੁ ਚਮਚਾ ਗਰਮ ਮਸਾਲੇ ਦਾ ਪਾਤਾ, ਹਲਦੀ ਆਪਣੀ ਦਾਲ ਦੇ ਹਿਸਾਬ ਨਾਲ ਪਾਤੀ, ਨਮਕ ਵੀ ਆਪਾਂ ਦਾਲ ਦੇ ਹਿਸਾਬ ਦੇ ਨਾਲ ਹੀ ਪਾ ਦਿੱਤਾ ਆ ਤੇ ਕਸੂਰੀ ਮੇਥੀ ਪਾਤੀ ਆਪਾਂ ਵਿੱਚ, ਤੇ ਇਹਨਾਂ ਨੂੰ ਆਪਾਂ ਪਕਾ ਲਿਆ। ਤੇ ਹੁਣ ਜਿਹੜੀ ਆਪਾਂ ਠੂਠੀ ਕੱਦੂਕਸ ਕੀਤੀ ਸੀ, ਇੱਕੋ ਹੀ ਠੂਠੀ ਆ ਇਹ, ਵੱਡੇ ਸਾਈਜ਼ ਦੀ ਸੀਗੀ, ਤੇ ਉਹ ਆਪਾਂ ਪਾ ਕੇ ਵਿੱਚ ਤੇ ਇਹਨੂੰ ਵੀ ਥੋੜ੍ਹਾ ਜਿਹਾ ਭੁੰਨ ਲੈਂਦੇ ਨਾਲੇ। ਸਾਨੂੰ ਤਾਂ ਬਹੁਤ ਸਵਾਦ ਲੱਗਦੀ ਇਹ ਜਿਹੜੀ ਆਪਾਂ ਠੂਠੀ ਦੀ ਦਾਲ ਬਣਾਉਂਦੇ, ਤੁਸੀਂ ਵੀ ਇੱਕ ਵਾਰ ਟਰਾਈ ਕਰਕੇ ਦੇਖ ਲਿਓ ਤੇ ਅਗਰ ਵਧੀਆ ਲੱਗੀ ਤਾਂ ਇਹ ਆਪਾਂ ਨੂੰ ਫਾਇਦਾ ਬਹੁਤ ਕਰਦੀ ਆ, ਠੀਕ ਆ ਜੀ। ਤੇ ਸਿਆਲ ਵਿੱਚ ਵੀ ਜ਼ਰੂਰ ਖਾਣੀ ਚਾਹੀਦੀ ਇਹ ਬਣਾ ਕੇ। ਤੇ ਇਹਨੂੰ ਜਦੋਂ ਤੜਕਾ ਲਾਣਾ, ਤੇਲ ਘੇ ਬਿਲਕੁਲ ਘੱਟ ਪਾਓ। ਦੇਖੋ ਸੁੱਕਾ ਸੁੱਕਾ ਤੜਕਾ ਹੈ ਆਪਣਾ, ਤੇਲ ਘੇ ਬਿਲਕੁਲ ਘੱਟ ਪਾਓ ਕਿਉਂਕਿ ਠੂਠੀ ਦੇ ਵਿੱਚ ਤੇਲ ਬਹੁਤ ਹੁੰਦਾ, ਇਸ ਕਰਕੇ ਆਪਾਂ ਬਿਲਕੁਲ ਥੋੜ੍ਹਾ ਜਿਹਾ ਤੇਲ ਪਾਇਆ। ਤੇ ਮੈਂ ਜਿਹਦੇ ਵਿੱਚ ਟਮਾਟਰ ਪਿਆਜ਼ ਪੀਸੇ ਸੀ ਉਹ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਉਹ ਆਪਾਂ ਪਹਿਲਾਂ ਇਹਦੇ ਵਿੱਚ ਪਾ ਦਿੱਤਾ ਆ। ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਜਿਹੜਾ ਮਿਕਸ ਕਰਕੇ ਸੇਕ ਲਵਾ ਲੈਂਦੇ ਸਵਾਰ ਕੇ। ਤੇ ਪਾਣੀ ਆਪਾਂ ਗਰਮ ਰੱਖਿਆ ਹੈ ਉੱਧਰ। ਮੈਂ ਤਾਂ ਕੋਈ ਦਾਲ ਦੂਲ ਬਣਾਉਣੀ ਆ, ਤਰੀ ਬਣਾਉਣੀ, ਕੁਛ ਬਣਾਉਣੀ, ਦਾਲ ਪਾਣੀ ਉਬਾਲ ਕੇ ਪਾ ਦਿੰਦੀ ਤੇ ਫਟਾਫਟ ਜਿਹੜਾ ਆ ਉਬਾਲੀ ਆ ਜਾਂਦੀ, ਜ਼ਿਆਦਾ ਟਾਈਮ ਆਪਾਂ ਨੂੰ ਖੜ੍ਹਨਾ ਨਹੀਂ ਪੈਂਦਾ, ਦੇਖਣਾ ਨਹੀਂ ਪੈਂਦਾ, ਹੈ ਨਾ। ਤੇ ਇੱਕ ਛੇਤੀ ਦਾਲ ਸਬਜ਼ੀ ਬਣ ਜਾਂਦੀ। ਉਬਾਲ ਕੇ ਪਾਣੀ ਪਾ ਕੇ ਪਾ ਕੇ ਇੱਕ ਵਾਰ ਸਬਜ਼ੀ ਦਾਲ ਬਣਾ ਕੇ ਦੇਖਿਓ, ਟੇਸਟ ਦਾ ਵੀ ਫਰਕ ਬਹੁਤ ਪੈਂਦਾ ਇਹਦੇ ਨਾਲ। ਠੰਡੇ ਪਾਣੀ ਦੇ ਨਾਲ ਕੋਈ ਵੀ ਆਪਾਂ ਚੀਜ਼ ਪਾਉਂਦੇ ਆ ਨਾ, ਬਣਾਉਂਦੇ ਆ ਸਬਜ਼ੀ, ਉਹ ਸੁੰਗੜਦੀ ਆ ਪਹਿਲਾਂ, ਤੇ ਅਗਰ ਗਰਮ ਪਾਣੀ ਪਾ ਕੇ ਆਪਾਂ ਬਣਾਉਂਦੇ ਆ ਤਾਂ ਐਨ ਫੁੱਲ ਜਾਂਦੀ ਆ। ਤੇ ਦੇਖੋ ਪਾਣੀ ਉਬਲਿਆ ਸੀਗਾ, ਨਾਲ ਦੀ ਨਾਲ ਇਹ ਉਬਲਣ ਲੱਗ ਗਈ, ਰਿੱਝਣ ਲੱਗ ਗਈ ਆ ਉਹ। ਤੇ ਇਹਨੂੰ ਮਿਕਸ ਕਰਕੇ ਦੇਖ ਲੈਂਦੇ, ਲੋੜ ਪਈ ਤਾਂ ਆਪਾਂ ਉਹ ਵੀ ਪਾਣੀ ਪਾ ਲਵਾਂਗੇ। ਹਾਲੇ ਪੱਕਣਾ ਵੀ ਨੇ, ਜ਼ਿਆਦਾ ਟਾਈਮ ਨਹੀਂ ਪੱਕਣ ਨੂੰ ਇਹਨੂੰ ਲੱਗਦਾ ਹੈਗਾ। ਪਾਣੀ ਵੀ ਆਪਣਾ ਉਬਲਿਆ ਆ ਤੇ ਛੇਤੀ ਪੱਕ ਜਾਂਦੀ ਆ ਇਹ, ਠੀਕ ਆ ਜੀ। ਤੇ ਦੇਖ ਸਕਦੇ ਤੁਸੀਂ, ਦੇਖਣ ਨੂੰ ਕਿੰਨੀ ਸੋਹਣੀ ਲੱਗਦੀ ਹੈ, ਬਹੁਤ ਸੋਹਣੀ ਮਹਿਕ ਇਹਦੀ ਆਉਂਦੀ ਹੈ, ਬਣ ਕੇ ਹੋਰ ਵੀ ਟੇਸਟੀ ਨੇ ਹੋ ਜਾਣਾ। ਤੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਇਹਨੂੰ ਲਾਈਕ ਕਰ ਲਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਕਦੇ ਬਣਾਈ ਆ ਜਾਂ ਨਹੀਂ ਬਣਾਈ, ਕਿੱਦਾਂ ਦੀ ਲੱਗਦੀ ਹੈ ਤੁਹਾਨੂੰ, ਕਿੱਥੋਂ ਤੁਸੀਂ ਮੇਰੀ ਵੀਡੀਓ ਨੂੰ ਦੇਖਦੇ ਆ। ਤੇ ਤੁਹਾਡੇ ਕਮੈਂਟ ਜਿਹੜੇ ਸਾਨੂੰ ਬਹੁਤ ਹੀ ਐਨਰਜੀ ਦਿੰਦੇ ਆ, ਸਪੋਰਟ ਕਰਦਿਆ ਕਰੋ। ਨਵੇਂ ਵੀਵਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਦੇਖੋ ਆਪਾਂ ਜਿਹੜਾ ਪਾਣੀ ਥੋੜ੍ਹਾ ਜਿਹਾ ਬਚਿਆ ਸੀ ਉਹ ਵੀ ਪਾ ਦਿੱਤਾ, ਪਾ ਕੇ ਮਿਕਸ ਕਰਕੇ ਢੱਕ ਦਿੱਤਾ। ਤੇ ਦੇਖ ਸਕਦੇ ਆ ਤੁਸੀਂ ਆਪਣੀ ਜਿਹੜੀ ਠੂਠੀ ਦੀ ਦਾਲ ਬਹੁਤ ਹੀ ਵਧੀਆ ਐਨ ਮਹਿਕਦੀ ਆ, ਬਹੁਤ ਸੋਹਣੀ ਬਣ ਕੇ ਤਿਆਰ ਹੋ ਗਈ ਆ। ਜ਼ਰੂਰ ਬਣਾਇਓ, ਬਣਾ ਕੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ।